ਤੁਸੀਂ ਕੀਤੀ ਮੇਰੇ ਨਾਲ ਗੱਲ? ਮੈਂ ਤਾਂ ਤੁਹਾਡੇ ਨਾਲ ਗੱਲ ਮੈਂ ਤੁਹਾਡੇ ਨਾਲ ਗੱਲ ਬੁਲਾਇਆ।
ਮੈਂ ਤਾਂ ਇਹ ਕਹਿ ਰਿਹਾ ਕਿ ਤੁਸੀਂ ਤੁਸੀਂ ਗੱਡੀ ਦੀ ਪਿਕਚਰ ਕਿਉਂ ਖਿੱਚ ਰਹੇ ਹੋ? ਤੁਸੀਂ ਗੱਡੀ ਤੁਸੀਂ ਕਿਉਂ ਗੱਡੀ ਦੀ ਪਿਕਚਰ ਖਿੱਚ ਰਹੇ ਹੋ?
ਮੈਂ ਤੁਹਾਨੂੰ ਬੁਲਾਇਆ। ਤੁਹਾਨੂੰ ਬੁਲਾਇਆ ਸੀ।
ਤੁਸੀਂ ਗੱਡੀ ਦੀ ਪਿਕਚਰ ਨਹੀਂ ਖਿੱਚ ਸਕਦੇ, ਰਾਈਟ ਨਹੀਂ ਹੈਗਾ ਤੁਹਾਡੇ ਕੋਲ।
ਕਿਹਨੇ ਕਿਹਾ?
ਲੈ, ਮੈਂ ਕਹਿ ਰਿਹਾ।
ਕਰੋ 91।
ਤੁਸੀਂ 911 ਕਰ ਲਓ ਕਿ ਮੇਰੀ ਗੱਡੀ ਦੀ ਪਿਕਚਰ ਨਹੀਂ ਖਿੱਚ ਸਕਦੇ, ਤੁਹਾਨੂੰ ਪਤਾ।
911 ਕਰੋ।
ਤੁਸੀਂ ਕਿਸੇ ਦੀ ਨੋ ਨੋ, ਇਸ ਮੇਰੀ ਪ੍ਰਾਈਵੇਸੀ ਆ, ਤੁਸੀਂ ਪਿਕਚਰ ਨਹੀਂ ਖਿੱਚ ਸਕਦੇ।
ਕਰੋ, ਕਰੋ ਜੀ, ਕੀ ਕਰ ਸਕਦੇ?
ਤੁਸੀਂ ਕਰ ਲਓ ਕਿ ਆਹ ਦੇਖ ਲਓ, ਤੁਸੀਂ ਕਿਤੇ ਦੱਸ ਦਿਓ ਮੈਨੂੰ।
ਕਰੋ ਤਾਂ ਸਹੀ ਸਰ।
ਮੈਂ ਕਿਹਾ ਤੁਸੀਂ ਕਰ ਲਓ।
ਤਾਂ ਸਹੀ।
ਤੁਸੀਂ ਕਰ ਲਓ ਕਾਲ।
ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਮੈਂ ਪਿਕਚਰ ਕਲਿੱਕ ਕੀਤੀ।
ਤੁਸੀਂ
ਮੈਨੂੰ ਪ੍ਰੋਬਲਮ ਹੁੰਦੀ, ਮੈਂ ਤੁਹਾਡੇ ਕੋਲ ਆ ਕੇ ਗੱਲ ਕਰਦੀ।
ਤੁਸੀਂ ਮੇਰੀ ਗੱਡੀ
You were the one who's talking to
ਨੋ ਨੋ, ਤੁਸੀਂ ਮੇਰੀ ਗੱਡੀ ਦੀ ਪਿਕਚਰ ਨਹੀਂ ਖਿੱਚ ਸਕਦੇ, ਰਾਈਟ, ਪਲੇਟ ਦੀ।
Fuck up. I was not even talking to you.
ਤੁਸੀਂ Right?
You were the one, you were talking to me. ਆ ਗੱਡੀ ਦੇ ਨੰਬਰ ਪਲੇਟ ਹੈ, ਅੱਗੇ ਆਓ।
ਓਕੇ, ਕੋਈ ਨਹੀਂ, ਮੈਂ ਖਿੱਚ ਲੈਣਾ, ਠੀਕ।
ਹਾਂ, ਆਓ। ਮੈਂ ਡਰਦੀ ਨਹੀਂ ਹੈਗੀ।
No problem. ਕੋਈ ਨਹੀਂ, ਅਸੀਂ ਵੀ ਨਹੀਂ ਡਰਦੇ।
You are the one ਜਿਹਨੇ ਗੱਡੀ ਚ ਮਾਰੀ ਆ। ਜਾ ਕਿਉਂ ਰਹੇ ਆ ਫਿਰ?
ਭੁਲੇਖਾ ਨਹੀਂ।
ਖੜੋ ਨਾ।
ਤੇ ਕੀ ਕਰਨਾ?
ਮੈਂ ਆਪਣੇ ਹਸਬੰਡ ਨੂੰ ਬੁਲਾਉਂਦੀ ਹਾਂ।
ਤੇ ਬੁਲਾ ਲਓ, ਮੈਂ ਕਿਹੜਾ ਗਲਤ ਕਿਹਾ? ਬੁਲਾ ਲਓ। ਗੱਡੀ ਤੇ ਕਿਤੇ ਟੱਚ ਵੀ ਨਹੀਂ ਹੋਇਆ, ਹੱਦ ਹੋ ਗਈ ਯਾਰ, ਕਮਾਲ ਹੋ ਗਈ। ਮੈਂ ਤੇ ਗੱਡੀ ਤੇ ਕਿਤੇ ਟੱਚ ਵੀ ਹੋਈ ਹੋਵੇ ਤੇ ਫੇਰ ਦੱਸ ਦਿਓ ਤੁਸੀਂ। ਨੋ ਨੋ ਨੋ, ਨੰਬਰ ਮੈਂ ਕਿਹਾ ਨੰਬਰ ਪਲੇਟ ਤੁਸੀਂ ਟੱਚ ਹੋਈ ਇੱਕ ਭੈਣ ਮੇਰੇ, ਤੂੰ ਦੱਸ ਦੇ ਇੱਕ ਵੀ ਕੋਈ ਵੀ।
ਗੱਡੀ ਮਾਰੀ ਤੁਸੀਂ ਕਿ ਨਹੀਂ?
ਮੈਂ ਕਹਿਣਾ ਤੁਹਾਨੂੰ ਮੈਂ ਭੈਣ ਜੀ ਮੈਂ ਹੱਦ ਹੋ ਗਈ, ਤੁਸੀਂ ਦੱਸ ਦਿਓ।
ਬਾਰੀ ਵੱਜੀ ਹੈ ਕਿ ਨਹੀਂ ਵੱਜੀ?
ਭੈਣ ਮੇਰੀ ਗੱਲ ਸੁਣ ਲੈ ਇੱਕ।
ਪੁੱਛ ਲਓ, ਬਾਰੀ ਵੱਜੀ ਹੈ ਕਿ ਨਹੀਂ ਵੱਜੀ?
ਭਾਜੀ, ਮੇਰੀ ਗੱਲ ਸੁਣ ਲਓ।
ਕਿੱਥੇ ਵੱਜੀ ਹੈ?
ਆ ਤੁਸੀਂ ਦੇਖ ਲਓ, ਮੈਂ ਕਹਿਣਾ ਪਿਆ ਤੁਹਾਨੂੰ, ਮੈਂ ਖੁਦ ਦਿਖਾ ਰਿਹਾ, ਜੇ ਇੱਕ ਵੀ ਸਕ੍ਰੈਚ ਮੈਂ ਪੇ ਕਰਨ ਨੂੰ ਭੈਣ ਮੇਰੀ ਗੱਲ ਸੁਣ।
ਮੇਰੀ ਗੱਲ ਸੁਣੋ। ਮੈਂ ਗੱਲ ਦੱਸੂੰਗੀ। ਜੇ ਮੈਂ ਕੁਝ ਗਲਤ ਬੋਲਿਆ ਫਿਰ ਬੋਲਿਓ।
ਹਾਂ, ਦੱਸੋ, ਦੱਸੋ, ਨੋ, ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ ਭਾਜੀ ਯਾਰ। ਵੀਰ ਮੇਰਾ ਹਾਂਜੀ, ਕਰੋ ਕਰੋ ਕਰੋ।
I need to talk to my husband, sir.
ਤੁਸੀਂ ਗੱਲ ਕਰੋ, ਕਰੋ। ਕਰੋ।
ਇਹਨਾਂ ਨੇ ਬਾਰੀ ਇਹਨਾਂ ਦੀ ਵੱਜੀ। ਮੈਂ ਚੁੱਪਚਾਪ ਗੱਡੀ 'ਚ ਬੈਠੀ ਸੀ। ਮੈਂ ਕਿਹਾ ਮੈਂ ਗੱਡੀ ਬਾਅਦ 'ਚ ਦੇਖਦੀ ਆ, ਰਾਤ ਆ। ਆ ਦੇਖ ਲੈ ਪਹਿਲੀ ਗੱਲ।
ਆ ਉੱਥੇ ਸਵਾਲ ਹੀ ਨਹੀਂ ਪੈਦਾ ਹੁੰਦਾ, ਉੱਥੇ ਮੇਰੇ ਸਕ੍ਰੈਚ ਲੱਗ ਜੇ।
Shut up, uncle, please.
okay ਭੈਣ ਮੇਰੀ, ਡੋਰ ਇੱਥੇ ਲੱਗੀ ਹੈ। ਓਕੇ, ਚੱਲ ਠੀਕ ਹੈ।
ਸਾਲ ਦੀ ਆ, ਮੈਂ ਤੁਹਾਡੀ ਭੈਣ ਨਹੀਂ ਹੈਗੀ।
ਚੱਲ, ਛੋੜ, ਠੀਕ ਹੈ।
ਦੂਜੀ ਗੱਲ, ਮੈਂ ਬਾਹਰ ਨਿਕਲੀ, ਮੈਂ ਕੱਲੀ ਗੱਡੀ ਦੀ ਨੰਬਰ ਪਲੇਟ ਦੀ ਪਿਕਚਰ ਲਈ, ਮੈਂ ਚੁੱਪਚਾਪ ਆ ਕੇ ਬੈਠ ਗਈ। ਹੀ ਵਾਸ the one ਜਿਹਨੇ ਮੇਰੇ ਨਾਲ ਗੱਲ ਕਰਨੀ ਸਟਾਰਟ ਕੀਤੀ, ਹੌਂਕ ਕੀਤਾ, ਮੈਂ ਤਾਂ ਵੀ ਰਿਪਲਾਈ ਨਹੀਂ ਕੀਤਾ। ਇਹਨਾਂ ਨੇ ਸ਼ੀਸ਼ਾ ਡਾਊਨ ਕੀਤਾ, ਮੈਨੂੰ ਫੇਰ ਬੁਲਾਇਆ, ਤਾਂ ਜਾ ਕੇ ਮੈਂ ਗੱਲ ਕਰਨੀ ਸਟਾਰਟ ਫਿਰ ਮੈਨੂੰ ਮੰਨ ਨਹੀਂ ਰਹੇ, ਮੰਨ ਹੀ ਨਹੀਂ ਰਹੇ।
ਮੈਂ ਮੇਰਾ ਵੀਰ, please, ਮੈਂ ਕਹਿ ਰਿਹਾ ਕਿ ਮੇਰੀ ਗੱਡੀ ਤੁਸੀਂ ਕਹਿੰਦੇ ਮੈਂ ਇੱਥੇ ਲੱਗੀ, ਕਿਤੇ ਮੈਨੂੰ ਸਕ੍ਰੈਚ ਦੱਸ ਦਿਓ।
ਹੁਣ ਮੰਨ ਹੀ ਨਹੀਂ ਰਹੇ, ਕਹਿੰਦੇ
ਆ ਨੋ ਨੋ, 100% ਇਹ ਭੈਣ ਮੇਰੀ।
ਗੱਡੀ ਪਿੱਛੇ ਕਰਕੇ ਹੁਣ ਤੁਸੀਂ ਕਹੋਗੇ।
ਮੈਂ ਇੱਕ ਮਿੰਟ ਕਨਵਰਟ ਕਰੂੰ, ਮੈਂ ਖੋਲ ਦੇਣਾ, ਜੇ ਇੱਥੇ ਟੱਚ ਹੋ ਜੇ ਮੇਰੀ ਡੋਰ ਤੇ ਤੁਸੀਂ ਪੈਸੇ
ਐਕਸਕਿਊਜ਼ ਮੀ, ਗੱਡੀ ਪਹਿਲਾਂ ਵਾਪਸ ਉੱਥੇ ਲਾਓ।
ਨਾ ਨਾ, ਮੈਂ ਇੱਥੇ ਕਰ ਦਿੰਦਾ, ਮੈਂ ਇੱਥੇ ਕਰ ਦਿੰਦਾ, ਵੇਟ ਕਰੋ।
ਵਾਪਸ ਆਓ ਜਿੱਥੇ ਸੀ।
ਓਕੇ, ਲੈ
ਉਹਨੇ ਬਹੁਤ ਜ਼ੋਰ ਦੀ ਗੱਡੀ ਯਾਰ ਬਾਰੀ ਖੋਲ ਕੇ ਮਾਰੀ ਆ।
ਆ ਲਓ, ਉਹ ਮੈਂ ਭੈਣ ਮੇਰੀ ਹੈ, ਮੈਂ ਹਜੇ ਵੀ ਹੱਦ ਹੋ ਗਈ।
ਮੈਂ ਗੱਡੀ ਦੇ ਅੰਦਰ ਬੈਠੀ ਹਾਂ, ਮੈਂ ਪਾਗਲ ਹਾਂ?
ਮੈਂ ਪਰ ਵੀਰ ਟੱਚ ਕਰ ਲਓ ਤੁਸੀਂ ਉੱਥੇ ਜੇ ਟੱਚ ਹੋ
ਆ ਲਓ, ਮੇਰੇ ਸਿਰ ਤੇ ਮਾਰੋ, ਪਹਿਲੀ ਗੱਲ ਹੋਣੀ, ਨਿਕਲੋ ਬਾਹਰ।
ਨਹੀਂ, ਕੋਈ ਵੇਟ ਕਰੋ।
ਸਟੂਪਿਡ ਇਨਸਾਨ।
ਲੈ ਹੱਦ ਹੋ ਗਈ ਭਾਜੀ ਯਾਰ, ਤੁਸੀਂ ਦੱਸੋ ਯਾਰ, ਗਾਲ ਕੱਢੀ ਜਾਂਦੇ ਯਾਰ।
ਕੋਈ ਗੱਲ ਨਹੀਂ।
ਹੁਣ ਤੁਸੀਂ ਦੱਸੋ ਕਿਤੇ ਕਿਧਰ ਗੱਡੀ ਟੱਚ ਆ। ਭਾਜੀ, ਤੁਸੀਂ ਸਕ੍ਰੈਚ ਦੱਸੋ, ਆ ਡੋਰ ਨਾ ਪਏ, ਤੁਸੀਂ ਆਪ ਦੇਖ ਲਓ।
ਤੇ ਕਿਹਦੇ ਪਏ ਆ ਯਾਰ?